ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਭਰਾ ਮੇਰੇ ਗੁਰਪ੍ਰੀਤ ਕੋਲੇ ਤਲਵੰਡੀ ਸਾਬੋ। ਤੇ ਅੱਜ ਵੀਰ ਮੇਰੇ ਬਹੁਤ ਵਧੀਆ ਮੇਲਾ ਭਰਿਆ, ਟਰਾਲੀਆਂ ਟਰੋਲੀਆਂ ਸਾਰਾ ਜਗਾੜੀ ਆਇਆ, ਟਰਾਲੀਆਂ ਆਈਆਂ, ਤੂੜੀ ਵਾਲੀਆਂ ਮਸ਼ੀਨਾਂ ਆਈਆਂ ਤੇ ਟਰੈਕਟਰ ਵਾਧੂ ਤੇ ਤਵੀਆਂ ਤੁਵੀਆਂ ਹਲ ਹੁਲ ਘੈਂਟ ਸਾਰਾ ਸਮਾਨ ਹੀ ਆਇਆ ਅੱਜ। ਤੇ ਸਾਰੇ ਕਣਕ ਕੁਣਕ ਬੀਜ ਕੇ ਹੋ ਗਏ ਵਿਹਲੇ। ਤੇ ਤਲਵੰਡੀ ਸਾਬੋ ਮੇਲਾ ਲੱਗਦਾ, ਤਲਵੰਡੀ ਸਾਬੋ ਦਮਦਮਾ ਸਾਹਿਬ, ਜ਼ਿਲ੍ਹਾ ਬਠਿੰਡਾ, ਪੰਪ ਦੇ ਸਾਹਮਣੇ ਮੰਡੀ ਆ ਗੁਰਪ੍ਰੀਤ ਹੋਰਾਂ ਦੀ। ਤੇ ਗੁਰਪ੍ਰੀਤ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਘੈਂਟ ਟਰੈਕਟਰ ਹੁੰਦੇ ਆ ਗੁਰਪ੍ਰੀਤ ਕੋਲੇ। ਹੋਰ ਗੁਰਪ੍ਰੀਤ ਕੀ ਹਾਲ ਆ?
ਹਾਂ ਠੀਕ ਹੈ ਭੁੱਲਰਾ, ਠੀਕ ਹੈ, ਠੀਕ, ਬਹੁਤ ਵਧੀਆ।
ਓਕੇ ਜਮਾ ਹੋਰ ਫਿਰ ਹੋ ਗਏ ਹੁਣ ਵਿਹਲੇ ਹਨਾ, ਮੰਡੀ ਬਹੁਤ ਭਰੀ ਆ।
ਠੀਕ ਹੈ, ਬਸ ਵਧੀਆ ਹੈ। ਹਾਂ ਹਾਂ, ਚੱਲ ਪਿਆ ਕੰਮ।
ਹਾਂ, ਗਾਹਕ ਵੀ ਅੱਜ ਫੁੱਲ ਆਇਆ ਤੇ ਮੰਡੀ ਵੀ ਫੁੱਲ ਭਰੀ ਆ।
ਹੂੰ ਹਾਂ ਹਾਂ ਹਾਂ, ਬਾਕੀ ਲੈਣ ਦੇਣ ਜਾਂ ਸਟਾਰਟ ਹੋ ਗਿਆ ਨਾ ਅੱਗੋਂ ਪੈਸਾ ਪੂਸਾ ਹੁਣ ਫਸਲ।
ਹਾਂ, ਤੇ ਬਾਕੀ ਤਾਂ ਆਪਣੇ ਟਰਾਲੀਆਂ ਟਰੋਲੀਆਂ ਸਾਰਾ ਤਵੀਆਂ ਤੁਵੀਆਂ ਤੇ ਤੂੜੀ ਵਾਲੀਆਂ ਮਸ਼ੀਨਾਂ ਸਾਰਾ ਜੰਗਾੜੀ ਆਉਣ ਲੱਗ ਗਿਆ ਨਾ।
ਹਾਂ ਹਾਂ ਹਾਂ, ਬਹੁਤ ਆ, ਬਹੁਤ ਆ। ਮਸ਼ੀਨ ਖੜੀ ਆ ਆਪਣੇ ਕੋਲ, ਬਹੁਤ ਚੰਗੀ ਨਵੀਂ ਹੈ।
ਹਾਂ, ਇਹ ਆਪਣੀ ਹੈ, ਮੰਡੀ ਜਾਈ ਹੈ ਮੰਡੀ ਮੰਨ ਕਰ।
ਨਹੀਂ, ਆਪਣੀ ਮੰਡੀ ਚ ਆਈ ਆ। ਹਾਂ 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 ਹਾਂ,
ਤੇ ਟਰੈਕਟਰ ਬਾਰੇ ਦੱਸੋ ਆਪਣੇ।
ਟਰੈਕਟਰ ਆਪਣੇ ਕੋਲ ਸੋਨਾਲੀਕਾ ਪੰਜਾਹ ਵਾਲਾ ਇੱਕ ਤਾਂ ਤੇਰਾਂ ਮਾਡਲ।
ਸੋਨਾਲੀਕਾ
ਹਾਂ, ਤੇਰਾਂ ਮਾਡਲ ਹੈ।
ਤੇਰਾਂ ਮਾਡਲ ਹੈ,
ਟਾਇਰ ਟੂਰ ਚਾਰੇ ਨਵੇਂ ਆ ਇਹਦੇ,
ਟਾਇਰ ਨਵੇਂ ਆ ਭਰਾ ਮੇਰੇ ਜਮਾ। ਆ ਦੇਖੋ ਵੱਡੇ ਟਾਇਰ ਪਾਏ ਹੋਏ।
ਮੂਹਰਲੇ ਚੌੜੇ ਆ।
ਕਿਹੜੇ ਟਾਇਰ ਵੱਜਦੇ ਇਹ?
ਹਾਂ, ਗੁੱਡੀਅਰ ਤੇ ਆ, ਗੁੱਡੀਅਰ ਤੇ।
ਹੈ ਗੁੱਡੀਅਰ ਦੇ ਵੱਜਦੇ ਇਹ।
ਹਾਂ ਹਾਂ ਹਾਂ,
ਟਰੈਕਟਰ ਸੋਹਣਾ ਹੈ ਨਾ, ਸਾਰਾ ਘੈਂਟ ਟਰੈਕਟਰ ਹੈ ਵੀਰ ਮੇਰੇ।
ਫੁੱਲ ਗਾਰੰਟੀ ਭਾਵੇਂ ਬਾਹ ਕੇ ਲੈ ਜਾਣਾ ਆਪਣੇ। ਹੁਣ ਆਪਾਂ ਆਪਦੇ ਘਰੇ ਕਣਕ ਕੁਣਕ ਸਾਰੀ ਇੱਥੇ ਨਹੀਂ ਬੀਜੀ ਹੈ।
ਬਾਈ ਕਹਿੰਦਾ ਫੁੱਲ ਗਾਰੰਟੀ ਆ, ਨਵੇਂ ਟਾਇਰ ਆ ਦੇਖੋ, ਹਾਲ ਤੱਕ ਮਾਰਕਾ ਵੀ ਨਹੀਂ ਲੱਥਾ।
ਹਾਂ, ਜੇ ਕੇ ਦੇ ਬਿੱਲ ਮਿਲ ਜੂਗਾ।
ਜੇ ਕੇ ਦੇ ਟਾਇਰ ਆ, ਬਿੱਲ ਮਿਲ ਜੂਗਾ।
ਹੂੰ
ਬਾਈ ਕਹਿੰਦਾ ਬਿੱਲ ਵੀ ਮਿਲ ਜੂਗਾ। ਘੈਂਟ ਟਰੈਕਟਰ ਆ, ਪੂਰਾ ਸੋਹਣਾ ਟਰੈਕਟਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਆ। ਤੇ ਔਕਾ ਵੀ ਪੂਰੀ ਜ਼ਬਰਦਸਤ ਆ। ਤੇ ਘੈਂਟ ਟਰੈਕਟਰ ਆ, ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਨੇ ਆ। ਪਾਵਰ ਸਟੀਅਰਿੰਗ ਆ ਨਾ, ਪਾਵਰ ਸਟੀਅਰਿੰਗ ਆ, ਹਰਿਆਣਾ ਨੰਬਰ ਆ,
ਹਾਂ ਹਾਂ, ਐਨਓਸੀ ਮਿਲ ਜੂਗੀ।
ਐਨਓਸੀ ਮਿਲ ਜੂਗੀ।
ਹਾਂ, ਪਹਿਲੀ ਪਾਰਟੀ ਦੇ ਹੀ ਹੈ।
ਠੀਕ ਆ, ਜੇ ਕਿਸੇ ਭਰਾ ਨੇ ਲੈਣਾ ਤਾਂ ਆਪਦੇ ਨਾਂ ਕਰਾਉਣਾ ਹੈ, ਐਨਓਸੀ ਮਿਲ ਜੂਗੀ।
ਹਾਂ ਹਾਂ, ਉਹ ਆਪਣਾ ਖਰਚਾ ਲੱਗੂ, ਐਨਓਸੀ ਮਿਲ ਜੂ।
ਠੀਕ ਆ, ਤੇ ਇਹਦੇ ਲੋਨ ਫਾਈਨੈਂਸ ਹੋ ਜੂਗਾ, ਲੋਨ ਫਾਈਨੈਂਸ ਵੀ ਹੋ ਜੂਗਾ ਵੀਰ ਮੇਰੇ।
ਹਾਂ, ਲੋਨ ਫਾਈਨੈਂਸ ਹੋ ਜੂਗਾ।
ਪੁਰਾਣਾ ਟਰੈਕਟਰ ਵੀ ਕੱਟ ਲਓਗੇ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ।
ਹਾਂ, ਪੁਰਾਣਾ ਟਰੈਕਟਰ ਕੱਟੇ
ਇਹ ਪੂਰਾ ਸੋਹਣਾ ਟਰੈਕਟਰ, ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਨੇ ਆ। ਐ ਜਮਾ ਕੋਕਾ ਪੀਸ ਹੀ ਹੈ ਯਾਰ, ਸੋਹਣਾ ਟਰੈਕਟਰ ਆ।
ਕਲਿੱਪ ਕੱਟ ਕੇ ਆ ਜਾਣ ਪਰ ਇੰਜਣ ਗੇਅਰ ਦੀ ਤਾਂ ਫੁੱਲ ਗਾਰੰਟੀ ਹੈ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਹਾਂ, ਕਲਿੱਪਾਂ ਕੱਟ ਲੈਣ ਰਿਕਾਰਡਿੰਗ, ਮਹੀਨੇ ਬਾਅਦ ਵੀ ਲਾਂਭਾ ਦੇ ਦੇਣ ਤੈਨੂੰ, ਮਹੀਨੇ ਬਾਅਦ ਵੀ ਲਾਂਭਾ ਦੇ ਮੰਨਣ ਮੰਨਣ ਜੋਗਾ, ਫੁੱਲ ਗਾਰੰਟੀ ਹੈ।
ਹੈ ਠੀਕ ਆ, ਠੀਕ ਆ। ਜੇ ਕੋਈ ਨੁਕਸ ਹੋਵੇ ਭਾਵੇਂ ਅਗਲਾ ਛੱਡ ਜੇ ਯਾਰ ਇੱਥੇ।
ਹਾਂ, ਹੋਰ ਟਰੈਕਟਰ ਦੀ ਆਪਾਂ ਜ਼ਿੰਮੇਵਾਰੀ ਨਹੀਂ ਲੈਂਦੇ, ਕਿਉਂ ਆਪਾਂ ਘਰੇ ਪਾਉਣੇ ਘੱਟਾ। ਹੁਣ ਇਹ ਟਰੈਕਟਰ ਆਪਣੇ ਕੋਲ ਘਰੇ ਚੱਲ ਕੇ ਆਇਆ।
ਠੀਕ ਆ, ਚੱਲ ਕੇ ਆਇਆ ਇਹ ਘਰੇ, ਮੰਨ ਕੇ ਚੱਲ ਵਰਤਿਆ, ਪੂਰਾ ਸੋਹਣਾ ਟਰੈਕਟਰ, ਤਸੱਲੀ ਵਾਲਾ ਟਰੈਕਟਰ ਆ ਯਾਰ, ਹਨਾ।
ਹਾਂ ਹਾਂ, ਹੁਣ ਕਣਕ ਕੁਣਕ ਪੈਸੇ ਨਹੀਂ ਬੀਜੀ ਹੈ ਪੂਰੀ ਫੁੱਲ ਯਾਰ, A to Z।
ਇਹਦਾ ਹੈਗਾ ਵੀਰ ਮੇਰੋ ਇਹ ਕਿੰਨਾ ਮਾਡਲ? ਤੇਰਾਂ, ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ।
ਤੇਰਾਂ ਮਾਡਲ ਹੈ, ਡਿਮਾਂਡ ਵਿੱਚ ਆ।
ਕਿੰਨੇ ਦੇ
ਹਾਂ, ਇਹ ਦੇ ਦੇਂਗੇ ਆਪਾਂ
ਲੈਣ ਦੇਣ ਵਾਲੀ ਗੱਲ ਹੀ ਕਰੀ?
ਤਿੰਨ ਲੱਖ ਪਚਾਸੀ ਹਜ਼ਾਰ ਦਾ ਦੇ ਦੇਂਗੇ।
ਤਿੰਨ ਪਚਾਸੀ ਦਾ ਲੈਣ ਹੈ?
ਹਾਂ, ਲੈਣੀ ਆ, ਲੈਣ ਦੇਣੀ ਹੈ।
ਅੱਛਾ, ਬਾਕੀ ਮੌਕੇ ਤੇ ਮਾਨਤਾਨ
ਮੌਕੇ ਤੇ ਕੋਈ ਹੋ ਜਾਊ, ਕੋਈ ਵੀਡੀਓ ਦੇਖ ਕੇ ਆਉਂਦਾ, ਚਲੋ ਹੋ ਜਾ ਮਾਣ ਕਰਿਆ ਜਾਂਦਾ।
ਆ। ਤੇ ਆਪਣੀ ਵੀਡੀਓ ਦਾ ਸਕਰੀਨਸ਼ਾਟ ਲਿਆ ਕੇ ਗੁਰਪ੍ਰੀਤ ਨੂੰ ਦਿਖਾ ਦਿਓ ਤੇ ਹੋਰ ਵੀ ਦੋ ਤਿੰਨ ਹਜ਼ਾਰ ਦਾ ਮਾਨਤਾਨ ਕਰ ਦੂਗਾ ਬਾਈ।
ਹਾਂ ਹਾਂ ਕਰਦੇ ਕੋਈ।
ਤੇ ਅੱਗੇ ਆ ਗਿਆ ਪ੍ਰੀਤ।
ਅੱਗੇ ਪ੍ਰੀਤ
ਪ੍ਰੀਤ ਦੇਖੋ ਵੀਰ ਮੇਰੇ, ਫਾਈਬਰ ਵਾਲੀ ਛਤਰੀ ਲੱਗੀ ਆ, ਘੈਂਟ ਗੱਲਬਾਤ ਆ, ਪੂਰਾ ਸੋਹਣਾ ਟਰੈਕਟਰ ਆ ਯਾਰ।
ਨੌ ਸੌ ਪਚਵੰਜਾ।
ਨੌ ਸੌ ਪਚਵੰਜਾ,
ਹਾਂ,
ਡਬਲ ਕਲੱਚ।
ਟੌਪ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਹੈ, ਪਚਵੰਜਾ ਐਚ ਪੀ ਵਾਲਾ ਹੈ, ਨਾਲ ਦੇ ਟਾਇਰ ਆ ਚਾਰੇ।
ਅੱਛਾ ਠੀਕ ਆ, ਤੂੜੀ ਤੜੀ ਵਾਲੀ ਦੀ ਨੇਰੀ ਬਣਾਉਂਦਾ ਤੇ ਪੂਰਾ ਸੋਹਣਾ ਟਰੈਕਟਰ।
ਤੁਸੀਂ ਕਾਸੇ ਦੀ ਕੰਮ ਗਿਆ ਹੋ, ਚਾਰੇ ਟਾਇਰ ਨਾਲ ਦੇ ਆ।
ਚਾਰੇ ਟਾਇਰ ਨਾਲ ਦੇ ਦੇ, ਚਾਰੇ ਟਾਇਰ ਵੀਰ ਮੇਰੇ ਬਾਈ ਕਹਿੰਦਾ ਨਾਲ ਦੇ ਆ, ਬਾਈ ਮਾਡਲ ਆ, ਪੂਰਾ ਸੋਹਣਾ ਟਰੈਕਟਰ ਆ ਯਾਰ।
ਹਾਂ, ਬਾਈ ਮਾਡਲ ਹੈ।
ਕੋਈ ਐ ਨਹੀਂ ਹੈਗਾ ਟਰੈਕਟਰ ਦੇ ਕੋਈ ਰੰਗ ਪੇਂਟ ਹੋਇਆ ਹੋਵੇ, ਓਰੀਜਨਲ ਪਿਆ ਸਾਰਾ।
ਕੁਛ ਨਹੀਂ ਬਾਈ, ਕਿਸੇ ਕਿਸੇ ਪਾਸੇ ਨਹੀਂ ਯਾਰ, ਜਮਾ ਬਹੁਤ ਘੱਟ ਟਰੈਕਟਰ ਚੱਲਿਆ, ਪੂਰਾ ਫੁੱਲ ਨਵਾਂ ਟਰੈਕਟਰ ਪਿਆ। ਮਗਰਾੜ ਮਗਰੂੜ ਦੇਖ ਲੈ ਜਮਾ, ਕਿਸੇ ਪਾਸੇ ਦੇਖੀ ਐ ਪਿਆ ਲੈ, ਮਗਰਾੜ ਦੇਖੀ।
ਇੱਕ ਹੱਥ ਚੱਲਿਆ ਬਾਈ ਕਹਿੰਦਾ, ਮਗਰਾੜਾ ਮਗਰੂੜਾ ਦਾ ਪੂਰਾ ਸਾਫ ਆ ਯਾਰ, ਸ਼ੀਸ਼ੇ ਵਾਂਗੂ ਚਮਕਦਾ, ਭਾਵੇਂ ਮੂੰਹ ਦੇਖ ਲਓ।
ਹਾਂ, ਕਿਸੇ ਪਾਸੇ ਨਹੀਂ ਯਾਰ ਜਮਾ। ਹਾਂ, ਹੋਰ ਗੱਲ ਦੇਖ, ਆਪਾਂ ਕੁਛ ਵੀ ਨਹੀਂ ਕਰਾਇਆ।
ਡਬਲ ਡਿਸਟ੍ਰੀਬਿਊਟਰ।
ਕੱਲ ਆਪਣੇ ਕੋਲ ਟਰੈਕਟਰ ਚਾਰ ਵਜੇ ਆਇਆ, ਕੱਲ ਆਪਾਂ ਧੋਤਾ ਹੈ, ਕਿਤੇ ਕੋਈ ਕਲਮ ਨਹੀਂ ਲੱਗੀ, ਜਿਵੇਂ ਹੈਗਾ ਸਾਰਾ ਰੀਜਨਲ ਵਾਲਾ ਜਿੰਨਾ ਹੈਗਾ।
ਠੀਕ ਆ ਠੀਕ ਆ, ਸਾਰਾ ਓਰੀਜਨਲ ਟਰੈਕਟਰ ਆ।
ਹਾਂ, ਚਾਰ ਸਪੇਰੇ ਦਿਖਾ ਦੇ।
ਜਿੱਥੇ ਕਿਸੇ ਕਿਤੇ ਮਾੜਾ ਮੋਟਾ ਹੈਗਾ ਉਹ ਤੁਹਾਡੇ ਸਾਹਮਣੇ ਆ, ਦੇਖ ਲਓ।
ਹਾਂ, ਉਹ ਆਪਾਂ ਕਰਾਇਆ ਨਹੀਂ ਕਿਤੇ ਵੀ ਕੁਛ ਵੀ।
ਜਿਵੇਂ ਆ ਹੈਗਾ, ਇਹ ਜਿਹਾ ਕੁਝ ਨਹੀਂ ਕਰਵਾਇਆ, ਸਾਰਾ ਟਰੈਕਟਰ ਓਰੀਜਨਲ ਆ। ਕਿਸੇ ਪਾਸੇ ਟਰੈਕਟਰ ਦੇ ਨਾ ਕਲਮ ਨਹੀਂ ਲੱਗੀ ਕਿਤੇ ਵੀ ਟਰੈਕਟਰ ਦੇ ਕਲਮ।
ਹਾਂ, ਛਤਰੀ ਛਤਰੀ ਜਿਵੇਂ
ਸਾਰਾ ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਪਾਵਰ ਸਟੀਅਰਿੰਗ ਆ, ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ। ਤੇ ਛਤਰੀ ਛਤਰੀ ਬਾਈ ਨੇ ਸੌਂਕੀ ਲਾਈ ਹੋਈ ਆ, ਦੇਖੋ ਡੰਡੇ ਡੁੰਡੇ ਲਾਏ ਨੇ, ਦੇਖੋ ਪੂਰੇ ਜਮਾ ਕੋਕੇ ਜੜ ਰੱਖਿਆ ਹੈ।
ਹੂੰ ਚੱਲਿਆ ਵੀ ਆਪਾਂ ਦੇਖ ਲੈਣੇ, ਖਰਚਾ ਕਿੰਨਾ ਕੁ ਚੱਲਿਆ ਦੇਖ ਲੈਣੇ ਆਪਾਂ।
ਕਿੰਨਾ ਕੁ ਚੱਲਿਆ? ਚੱਲਿਆ ਦੱਸਦਾ ਬਾਈ ਵੀ ਕਿੰਨਾ ਚੱਲਿਆ। ਤੇ ਇਹ ਪੰਜਾਬ ਹੈ ਕਿ ਹਰਿਆਣਾ ਗੁਰਪ੍ਰੀਤ?
ਹਰਿਆਣਾ ਨੰਬਰ ਹੈ।
ਕਿੰਨਾ ਚੱਲਿਆ?
ਇਹ ਚੱਲਿਆ ਗਿਆਰਾਂ ਸੌ ਘੰਟਾ।
ਗਿਆਰਾਂ ਸੌ।
ਹਾਂ, ਨਾ ਹਰਿਆਣਾ ਨੰਬਰ ਹੈ, ਐਨਓਸੀ ਦੀ ਮਿਲ ਜੂਗੀ, ਬਾਈ ਮਾਡਲ ਹੈ।
ਇਹ ਪੰਜਾਬ ਹੈ, ਹਰਿਆਣਾ ਨੰਬਰ ਆ, ਐਚ ਆਰ। ਪੂਰਾ ਸੋਹਣਾ ਟਰੈਕਟਰ ਯਾਰ, ਕੋਕਾ ਵੀ ਸੀ ਆ, ਬਾਈ ਮਾਡਲ, ਚਾਰ ਲੱਖ ਤੇ ਪੰਦਰਾਂ ਹੀ ਇਹ ਤੇ ਲਿਖ ਰੱਖਿਆ ਮੁੰਡਾ।
ਹਾਂ,
ਇਹ ਕਿੰਨੇ ਛੱਡਾਂਗੇ?
ਤਿੰਨ ਲੱਖ ਨੱਬੇ ਹਜ਼ਾਰ ਦਾ ਦੇ ਦਾਂਗੇ, ਕੋਈ ਹੋਰ ਲੈਸ ਕਰ ਦਾਂਗੇ।
ਤਿੰਨ ਨੱਬੇ ਦਾ ਐਸੀ। ਬਾਈ ਕਹਿੰਦਾ ਜੇ ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾ, ਸਕਰੀਨਸ਼ਾਟ ਲੈ ਕੇ ਆਉਂਦਾ, ਵੀਡੀਓ ਸ਼ੇਅਰ ਕਰਕੇ ਆਉਂਦਾ, ਪੰਜ ਹਜ਼ਾਰ ਹੋਰ ਛੱਡ ਦਾਂਗੇ।
ਹਾਂ, ਛੱਡ ਦਾਂਗੇ।
ਠੀਕ ਹੈ, ਇਹ ਫੁੱਲ ਗਾਰੰਟੀ ਆ ਬਾਈ ਕਹਿੰਦਾ, ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ ਆ।
ਟਰੈਕਟਰ ਨਵਾਂ ਹੈ, ਫੁੱਲ ਫੁੱਲ ਫੁੱਲ।
ਜੇ ਕੋਈ ਕਾਗਜ਼ ਪੱਤਰ 'ਚ ਨੁਕਸ ਹੋਵੇ ਤਾਂ ਇੱਥੇ ਬਾਈ ਬੈਠੇ ਆ।
ਉਹਦਾ ਬਾਈ ਯਾਰ ਭਾਵੇਂ ਦਸ ਸਾਲ ਬਾਅਦ ਸਾਡਾ ਟੁੱਟੂਗਾ, ਦਸ ਸਾਲਾਂ 'ਚ ਵੀ ਕਾਗਜ਼ਾਂ ਨੁਕਸਾਨ ਹੁੰਦਾ ਸਾਡੀ ਜ਼ਿੰਮੇਵਾਰੀ।
ਹਾਂ ਸਹੀ ਗੱਲ ਆ, ਰਸੀਦ ਕੱਟ ਕੇ ਦੇਵਾਂਗੇ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਹੈ।
ਟਰੈਕਟਰ ਸਾਡਾ ਸਾਡੇ ਜ਼ਿਆਦਾ ਪੈਸੇ ਆ। ਹਾਂ ਹਾਂ,
ਇਹ ਦੂਸਰੇ ਚੱਲੀ ਉੱਤੇ ਕੋਈ ਨਹੀਂ ਦਿੰਦਾ ਭਰਾ ਮੇਰੇ। ਪ੍ਰੀਤ ਟਰੈਕਟਰ ਦੇਖੋ, ਕੋਕਾ ਪੀਸੀ ਆ, ਐ ਜਮਾਂ ਸ਼ੀਸ਼ੇ ਵਾਂਗੂ ਚਮਕਦਾ।
ਬਾਈ ਮਾਡਲ ਹੈ ਜੀ।
ਅੱਗੇ ਆ ਗਿਆ ਭਰਾ ਮੇਰੇ ਸੋਨਾਲੀਕਾ ਪੈਂਤੀ ਵਾਲਾ। ਇਹਦੇ ਵੀ ਟਾਇਰ ਨਵੇਂ ਆ ਨਾਲ ਦੇ, ਇਹਦੇ ਵੀ ਨਾਲ ਦੇ ਟਾਇਰ ਆ, ਬਾਈ ਮਾਡਲ ਆ, ਸੋਨਾਲੀਕਾ ਪੈਂਤੀ ਵਾਲਾ, ਕੋਕਾ ਪੀਸੀ ਹੈ ਵੀ ਹੈ।
ਹਾਂਜੀ ਹਾਂ ਹਾਂ, ਇਹਦੇ ਵੀ ਟਾਇਰ ਨਾਲ ਦੇ ਆ ਚਾਰੇ। ਇਹ ਸੋਲਾਂ ਸੌ ਪੰਜਾਹ, ਸਾਢੇ ਸੋਲਾਂ ਸੌ ਘੰਟਾ ਚੱਲਿਆ ਬਾਈ।
ਸਾਢੇ ਸੋਲਾਂ ਸੌ ਘੰਟਾ ਚੱਲਿਆ ਬਾਈ ਕਹਿੰਦਾ।
ਟਰੈਕਟਰ ਇਹ ਵੀ ਨਵਾਂ ਹੀ ਪਿਆ।
ਸਾਈਡ ਗੇਅਰ ਆ, ਟਰੈਕਟਰ ਜਮਾ ਨਵਾਂ ਟਰੈਕਟਰ ਆ ਯਾਰ। ਦੇਖੋ ਭੁੱਖ ਲੈਂਦੀ ਆ ਟਰੈਕਟਰ ਨੂੰ ਦੇਖ ਕੇ। ਜੇ ਕਿਸੇ ਭਰਾ ਨੇ ਲੈਣਾ ਹੋਵੇ, ਘਰੇ ਘਰੇ ਰੱਖਣਾ ਸਾਰੀ ਉਮਰ ਹੀ ਨਹੀਂ ਜਾਂਦਾ।
ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਘੈਂਟ ਟਰੈਕਟਰ ਆ, ਹਰਿਆਣਾ ਨੰਬਰ ਆ। ਸੀਟਾਂ ਸੂਟਾਂ ਜੀਆਂ ਜਮਾ ਕੋਕਾ ਪੀਸ ਹੀ ਹੈ ਯਾਰ। ਮਗਰਾੜਾ ਮਗਰੂੜਾਂ ਦਾ ਪੂਰਾ ਸੋਹਣਾ ਟਰੈਕਟਰ ਹੈ, ਸਾਫ਼ ਟਰੈਕਟਰ। ਚਾਰ ਚਫੇਰੋਂ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਪਾਵਰ ਸਟੀਅਰਿੰਗ ਆ, ਕੋਕਾ ਪੀਸ ਹੀ ਹੈ ਵੀ। ਦੇਖੋ, ਖੜਾ ਨਾ ਘੋੜੀ ਵਾਂਗੂ, ਪੂਰਾ ਸੋਹਣਾ ਟਰੈਕਟਰ ਹੈ ਯਾਰ। ਇਹ ਹੈਗਾ ਬਾਈ ਮਾਡਲ ਤੇ ਕੀ ਰੇਟ ਲਿਖਿਆ ਦਾ?
ਹਾਂ, ਪਹਿਲੀ ਪਾਰਟੀ ਦੀ ਹੈ।
ਪੰਜ ਲੱਖ ਪੂਰਾ।
ਹਾਂ।
ਕਿੰਨੇ ਦਾ ਦੇ ਦਾਂਗੇ?
ਚਾਰ ਅੱਸੀ ਦਾ ਦੇ ਦਾਂਗੇ।
ਚਾਰ ਅੱਸੀ ਦਾ।
ਹਾਂ, ਟਰੈਕਟਰ ਜਮਾ ਨਵਾਂ ਪਿਆ, ਸਾਢੇ ਸੋਲਾਂ ਸੌ ਘੰਟਾ ਚੱਲਿਆ।
ਜਮਾ ਹਾਂ, ਨਵਾਂ ਟਰੈਕਟਰ ਆ।
ਹਾਂ।
ਤੇ ਇਹਨਾਂ ਦੇ ਵਿੱਚ ਪੁਰਾਣਾ ਵੀ ਕੱਟਿਆ ਜਾਊ?
ਪੁਰਾਣਾ ਕੱਟਿਆ ਜਾਊਗਾ।
ਲੋਨ ਫਾਈਨੈਂਸ ਵੀ ਕਰਾ ਦੋਗੇ?
ਤਿੰਨੇ ਟਰੈਕਟਰ ਪਹਿਲੀ ਪਾਰਟੀ ਦੇ, ਹਾਂ, ਲੋਨ ਫਾਈਨੈਂਸ ਕਰਾ ਦਾਂਗੇ।
ਲੋਨ ਫਾਈਨੈਂਸ ਹੋ ਜੂਗਾ, ਠੀਕ ਆ। ਤੇ ਆਪਣਾ ਮੋਬਾਈਲ ਨੰਬਰ ਬੋਲੋ।
ਪਚਾਨਵੇਂ ਨੌ ਦੋ ਦੋ ਉੱਨੀ ਪੰਜ ਸੌ ਤੀਹ।
ਪਚਾਨਵੇਂ ਨੌ ਦੋ ਦੋ ਉੱਨੀ ਪੰਜ ਸੌ ਤੀਹ।
ਹਾਂ, ਮੰਡੀ ਆਪਣੀ ਭਾਰਤ ਦੇ ਪੰਪ ਦੇ ਸਾਹਮਣੇ ਹੈ।
ਤੇ ਇਹ ਬਾਈ ਦਾ ਨੰਬਰ ਆ, ਪੰਪ ਦੇ ਸਾਹਮਣੇ ਆ, ਕਦੋਂ ਮਰਜ਼ੀ ਫੋਨ ਕਰ ਲਿਓ ਬਾਈ ਨੂੰ, ਤੁਹਾਡੇ ਵਾਸਤੇ ਹਾਜ਼ਰ ਹੋਊਗਾ।
ਹਾਂ
ਤੇ ਬਾਕੀ ਆਏ ਨਾ ਹੋਵੇ ਯਾਰ ਵੀਰ, ਕਈ ਵਾਰੀ ਨਾ ਕੋਈ ਅੱਧੀ ਰਾਤ ਨੂੰ ਫੋਨ ਲਾਈ ਜਾਂਦਾ ਨੂੰ ਗਿਆਰਾਂ ਵਜੇ, ਬਾਰਾਂ ਵਜੇ, ਉਹ ਗੱਲ ਨਾ ਹੋਵੇ।
ਹਾਂ ਬਾਈ, ਉਹ ਮਨ ਵਿਸ਼ਵਾਸ ਜਿਹੜਾ ਬੰਦਾ ਨਾ ਫੋਨ ਲਾਵੇ, ਜਿਹਨੇ ਚੀਜ਼ ਲੈਣੀ ਆ ਕੋਈ, ਚਲ ਕਿਸੇ ਨੇ ਕੋਈ ਜਾਣਕਾਰੀ ਲੈਣੀ ਉਹ ਵੱਖਰੀ ਗੱਲ ਆ, ਉਹਦੇ ਬਾਰੇ ਆਪਾਂ ਜਾਣਕਾਰੀ ਦੇ।
ਹਾਂ ਹਾਂ, ਨਹੀਂ ਉਹ ਵੀ ਆਏ ਨਹੀਂ ਨਾ ਵੀ ਬਾਰਾਂ ਵਜੇ ਰਾਤ ਨੂੰ ਲਾ ਲੇ ਜਾਂ ਗਿਆਰਾਂ ਵਜੇ ਲਾ ਲੇ।
ਹਾਂ ਹਾਂ, ਕਈ ਵਾਰੀ ਦੇਖਿਆ ਯਾਰ ਬਸ ਰਿੰਗ ਰੂੰਗ ਕਰਕੇ ਦਸ ਵਜੇ ਫੋਨ ਲਾ ਲੈਂਦੇ ਨੇ।
ਫੋਨ
ਦਸ ਵਜੇ।
ਫੋਨ ਚੱਕੂਗਾ ਗੁਰਪ੍ਰੀਤ, ਜਿਵੇਂ ਤੁਸੀਂ ਹੱਥ ਨਹੀਂ ਲਾਉਂਗੇ ਵੱਧ ਤੋਂ ਵੱਧ ਸੱਤ ਵਜੇ ਤਾਈਂ, ਸੱਤ ਅੱਠ ਵਜੇ ਤਾਈਂ, ਤੇ ਉਦੋਂ ਬਾਅਦ ਨਾ ਫੋਨ ਲਾਏ ਵੀਰ ਬਣ ਕੇ।
ਹਾਂ ਹਾਂ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਤੇ ਟਰੈਕਟਰ ਬਹੁਤ ਸੋਹਣੇ ਬਾਈ ਕੋਲੇ, ਪੁਰਾਣਾ ਵੀ ਕੱਟ ਲੂਗਾ, ਲੋਨ ਫਾਈਨੈਂਸ ਵੀ ਕਰਾ ਦੂਗਾ। ਤੇ ਓਕੇ ਭਰਾ, ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ।